ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਜੀ ਕੇਸ ਸੰਭਾਲ ਪ੍ਰਚਾਰ ਸੰਸਥਾ ਹੈ ਸਾਡੀ। ਅਸੀਂ ਇਹ ਆਪਣਾ ਚੀਫ ਖਾਲਸਾ ਦੀਵਾਨ ਦੇ ਸਹਿਯੋਗ ਦੇ ਨਾਲ ਇੱਕ ਇਹ ਵਰਕਸ਼ਾਪ ਲਗਾਈ ਹੈ ਟੀਚਰ ਦੀ। ਜਿਹੜੇ ਸਿੱਖ ਐਜੂਕੇਸ਼ਨ ਇੰਸਟੀਟਿਊਸ਼ਨ ਨੇ, ਉਹਨਾਂ ਦੇ ਵਿੱਚ ਜਿਹੜੇ ਟੀਚਰ ਪੜ੍ਹਾਉਂਦੇ ਨੇ, ਕਿਉਂਕਿ ਹਰ ਤਰ੍ਹਾਂ ਟੀਚਰ ਹੁੰਦੇ ਨੇ, ਫਿਜ਼ਿਕਸ ਹੈ, ਕੈਮਿਸਟਰੀ ਦਾ, ਸਾਇੰਸ ਦੇ, ਕਾਮਰਸ ਦੇ, ਉਹ ਕਈ ਸੋਚਦੇ ਨੇ ਕਿ ਸਾਡਾ ਕੰਮ ਸਿਰਫ ਕਾਮਰਸ ਪੜ੍ਹਾਉਣਾ ਜਾਂ ਸਾਇੰਸ ਪੜ੍ਹਾਉਣਾ ਹੈ। ਪਰ ਸਾਡਾ ਮੋਟਿਵ ਇਹ ਹੈ ਅਸੀਂ ਦੱਸਣਾ ਕਿ ਉਹਨਾਂ ਦਾ ਇਹ ਵੀ ਫਰਜ਼ ਬਣਦਾ ਹੈ ਕਿ ਸਿੱਖ ਧਰਮ ਦਾ ਪ੍ਰਚਾਰ ਵੀ ਨਾਲ ਨਾਲ ਕਰਨ, ਮਤਲਬ ਬੱਚਿਆਂ ਨੂੰ ਅਧਿਆਤਮਕ ਵੈਲਿਊ ਦੇ ਨਾਲ ਜੋੜਨ ਔਰ ਹਰ ਸਬਜੈਕਟ ਪੜ੍ਹਾਉਂਦੇ ਹੋਏ ਇਸ ਗੱਲ ਦਾ ਧਿਆਨ ਰੱਖਣ ਕਿ ਗੁਰਬਾਣੀ ਸਾਨੂੰ ਇਸ ਪੱਖੋਂ ਕੀ ਸੇਧ ਦਿੰਦੀ ਹੈ। ਹੁਣ ਜਿਹੜੇ ਅੱਜ ਸਾਡੇ ਸਪੀਕਰ ਆਏ ਨੇ, ਉਹ ਹੁਣ ਬੋਲੇ ਨੇ ਕਈ ਸਪੀਕਰ, ਉਹਨਾਂ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਈਵਨ ਵਿਗਿਆਨ ਪੜ੍ਹਾਉਂਦੇ ਹੋਏ, ਟੈਕਨੋਲੋਜੀ ਪੜ੍ਹਾਉਂਦੇ ਹੋਏ, ਮੈਡੀਸਨ ਦਾ, ਮੈਡੀਕਲ ਬਾਰੇ ਦੱਸੇ ਸੀ ਜਿਹੜੇ ਆਏ ਨੇ ਹੈ ਪ੍ਰਿੰਸੀਪਲ ਸਨ ਜਿਹੜੇ, ਕਿ ਕਿੱਦਾਂ ਅਸੀਂ ਬੱਚਿਆਂ ਨੂੰ ਉਸ ਸਬਜੈਕਟ ਨੂੰ ਪੜ੍ਹਾਉਂਦੇ ਹੋਏ ਦੱਸਦੇ ਹਾਂ ਕਿ ਗੁਰਬਾਣੀ ਵੀ ਇਸ ਨਾਲ ਸਾਨੂੰ ਜੋੜਦੀ ਹੈ ਤੇ ਅਸੀਂ ਗੁਰਮਤਿ ਦਾ ਪ੍ਰਚਾਰ ਵੀ ਨਾਲ ਨਾਲ ਕਰਦੇ ਹਾਂ, ਜਿਹੜਾ ਕਿ ਸਾਡਾ ਫਰਜ਼ ਹੈ। ਇਹਦੇ ਨਾਲ ਕੀ ਬੱਚੇ ਜਿਹੜੇ ਨੇ, ਜੋ ਕਿ ਅਧਿਆਤਮਕ ਕਦਰਾਂ ਕੀਮਤਾਂ ਤੋਂ ਦੂਰ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਜੜ੍ਹਾਂ ਦੇ ਨਾਲ ਜੋੜਨ ਦਾ ਮੋਟਿਵ ਹੈ ਸਾਡਾ।
ਕੇਸ ਪ੍ਰਚਾਰ ਸੰਭਾਲ ਸੰਸਥਾ ਦੇ ਚੇਅਰਮੈਨ ਸਾਹਿਬ ਸ਼੍ਰੀ SJS Pal, retired Chief Income Tax Commissioner, ਤੇ ਪ੍ਰਧਾਨ ਸਰਬਜੀਤ ਸਿੰਘ ਜੀ ਗੁਮਟਾਲਾ ਜੀ ਦੇ ਬਹੁਤ ਨਿਵੇਕਲੇ ਜਿਹੜਾ ਇੱਕ ਪਹਿਲ ਕੀਤੀ ਗਈ ਆ ਚੀਫ ਖਾਲਸਾ ਦੀਵਾਨ ਦੇ ਸਥਾਨਾਂ ਤੇ, ਕਿ ਇਹ ਜਿਹੜਾ ਅੱਜ ਸਾਡੀ ਨੌਜਵਾਨ ਪੀੜ੍ਹੀ ਆ, ਜਿਹੜਾ ਬੱਚਾ ਇੱਕ ਪੜ੍ਹਨ ਆਉਂਦਾ ਵਾ, ਇਹ ਟੀਚਰ ਨੂੰ ਆਪਣਾ ਗੁਰੂ ਸਮਝਦਾ ਵਾ, ਤੇ ਸਾਡੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਉਸ ਅਧਿਆਪਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬੱਚੇ ਦੇ ਜੀਵਨ ਨੂੰ ਕਿਸ ਤਰ੍ਹਾਂ ਨਿਘਾਰ ਲਿਆਉਣਾ ਵਾ, ਉਹਦੇ ਬਾਰੇ ਭਾਵੇਂ ਸੁਧਾਰ ਲਿਆਉਣਾ ਤੇ ਉਹਨੂੰ ਕਿਸ ਤਰ੍ਹਾਂ ਅਧਿਆਤਮਿਕ ਗਿਆਨ ਦੇਣਾ ਵਾ, ਉਹ ਭਾਵੇਂ ਪੰਜਾਬੀ ਦਾ ਟੀਚਰ ਹੋਵੇ, ਭਾਵੇਂ ਡਿਵਿਨਿਟੀ ਦਾ ਹੋਵੇ, ਭਾਵੇਂ ਮੈਥ ਦਾ ਹੋਵੇ, ਸਾਇੰਸ ਦਾ ਹੋਵੇ, ਕਿਸੇ ਵੀ ਦਾ, ਮੈਡੀਕਲ ਬੋਟਨੀ ਦਾ ਅਧਿਆਪਕ ਹੋਵੇ, ਉਹਨੂੰ ਇਹ ਦੱਸੇ ਕਿ ਇਹ ਸਾਰੀਆਂ ਭਾਸ਼ਾਵਾਂ ਦਾ ਸੁਮੇਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਾਇੰਸ ਦੀ ਸ਼ੁਰੂਆਤ ਜਿਹੜੀ ਜਿੱਥੇ ਖਤਮ ਹੁੰਦੀ ਆ, ਉੱਥੇ ਪਹਿਲਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰਾ ਕੁਝ ਗਿਆਨ ਦਿੱਤਾ ਗਿਆ ਹੈ। ਇਹ ਪਹਿਲ ਕਰਨੀ ਕੇਸ ਪ੍ਰਚਾਰ ਸੰਭਾਲ ਸੰਸਥਾ।
ਦੇਖੋ, ਇਸ ਸਮੇਂ ਸੰਸਾਰ ਭਰ ਵਿੱਚ ਜਿਹੜਾ ਪੰਜਾਬੀ ਜਾਂ ਸਿੱਖ ਭਾਈਚਾਰਾ ਵਸਦਾ ਹੈ, ਸਕੂਲ ਵੀ ਹਰ ਥਾਂ ਹੁੰਦੇ ਆ, ਅਧਿਆਪਕ ਵੀ ਹਰ ਥਾਂ ਹੁੰਦਾ ਹੈ। ਇਹ ਜਿਹੜੀਆਂ ਨੈਤਿਕ ਕਦਰਾਂ ਕੀਮਤਾਂ ਹੁੰਦੀਆਂ, ਇਹ ਹਮੇਸ਼ਾ ਜੋ ਵੀ ਅਧਿਆਪਕ ਕਹਿੰਦਾ ਹੈ, ਬੱਚੇ ਤੇ ਅਸਰ ਕਰਦੀਆਂ। ਕਿਉਂਕਿ ਅੱਜ ਕੇਸ ਸੰਭਾਲ ਪ੍ਰਚਾਰ ਸੰਸਥਾ ਵੱਲੋਂ ਇੱਕ ਇਹ ਆਈਡੀਆ ਪਹਿਲੋਂ ਡਿਵੈਲਪ ਕੀਤਾ ਗਿਆ ਔਰ ਇਹ ਇੱਕ ਲਹਿਰ ਬਣ ਜਾਏ। ਸਾਡੀ ਭਾਵਨਾ ਸਾਡੇ ਪ੍ਰਬੰਧਕਾਂ ਦੀ ਇਹ ਹੈ ਤੇ ਕੁਦਰਤੀ ਹੈ, ਜਿਸ ਵਿਸ਼ੇ ਤੇ ਆਪਾਂ ਚਿੰਤਨ ਕਰਦੇ ਆ, ਮੰਥਨ ਕਰਦੇ ਆ, ਉਹ ਦੂਸਰਿਆਂ ਨੂੰ ਵੀ ਟੁੰਬੇਗਾ, ਪ੍ਰੇਰਿਤ ਕਰੇਗਾ। ਔਰ ਸੰਸਾਰ ਵਿੱਚ ਵਿੱਦਿਆ ਦਾ ਪਸਾਰ, ਗਿਆਨ ਦਾ ਪਸਾਰ ਇਵੇਂ ਹੀ ਹੁੰਦਾ, ਡੋਰ ਟੂ ਡੋਰ ਹੁੰਦਾ। ਵਪਾਰ ਹੋਵੇ ਚਾਹੇ ਗਿਆਨ ਹੋਵੇ, ਇਹ ਇਸੇ ਤਰ੍ਹਾਂ ਪ੍ਰਚਾਰ ਦੇ ਮਾਧਿਅਮ ਨਾਲ ਹੀ ਹੁੰਦਾ। ਤੇ ਜਦ ਕਿਸੇ ਨੂੰ ਕੋਈ ਸਬਕ ਮਿਲ ਜਾਏ, ਕੁਝ ਕਰਨ ਦਾ ਕੁਝ ਆਈਡੀਆ ਮਿਲ ਜਾਏ, ਤਾਂ ਕੁਦਰਤੀ ਹਰ ਅਧਿਆਪਕ ਵਿੱਚ ਉਹਨੂੰ ਜਾਪੇਗਾ ਕਿ ਮੈਂ ਆਪਣੀ ਕਿਰਤ ਬਿਰਤ ਕਰਦਾ ਹੋਇਆ ਵੀ ਆਪਣੇ ਬੱਚਿਆਂ ਦੇ ਵਿੱਚ ਜਿਹੜੀ ਸਾਨੂੰ ਘਾਟ ਮਹਿਸੂਸ ਹੁੰਦੀ ਹੈ ਕਿ ਉਹਨਾਂ ਵਿੱਚ ਬੋਲ ਬਾਣੀ, ਉਹਨਾਂ ਦਾ ਕਹਿ ਲਓ ਮੈਂਟਲ ਹੈਲਥ, ਉਹਨਾਂ ਦੀ ਮਾਨਸਿਕ ਸਰੀਰਕ ਸਿਹਤ ਔਰ ਉਹਨਾਂ ਦਾ ਜਿਹੜਾ ਤਕੜਾਪਨ ਹੈ, ਬਲਵਾਨਪਨ ਉਹਨਾਂ ਦੇ ਵਿੱਚ ਸ਼ਾਮਲ ਹੋਵੇ। ਅੱਜ ਦਾ ਵਿਸ਼ਾ ਇਸ ਗੱਲ ਦੀ ਪ੍ਰੇਰਨਾ ਹੈ ਕਿ ਸਾਡੇ ਸਮੂਹ ਅਧਿਆਪਕ ਵਰਗ ਆਪਣੇ ਫਰਜ਼ਾਂ ਨੂੰ ਪਹਿਚਾਣਦਾ ਹੋਇਆ ਆਪਣੀ ਕਿਰਤ ਦੇ ਨਾਲ ਬਹੁਤ ਵੱਡਾ ਕਾਰਜ ਕਰ ਸਕਦਾ ਹੈ, ਜਿਹੜਾ ਸਦੀਵ ਕਾਲ ਉਹਨਾਂ ਵਿਦਿਆਰਥੀਆਂ ਦੀ ਸ਼ਖਸੀਅਤ ਨੂੰ ਘੜੇਗਾ, ਕਿਉਂਕਿ ਦੁਨੀਆ ਭਰ ਵਿੱਚ ਪਰਸਨੈਲਿਟੀ ਡਿਵੈਲਪਮੈਂਟ ਦੇ ਕੈਂਪ ਲੱਗਦੇ ਆ। ਉਹਦਾ ਕਾਰਨ ਇਹ ਹੁੰਦਾ ਕਿ ਉਹਦਾ ਸਰਬਪੱਖੀ ਵਿਕਾਸ ਕਿਵੇਂ ਹੋਵੇ। ਕੇਵਲ ਪਹਿਨਣਾ ਪਚਰਨਾ ਜਾਂ ਕੇਵਲ ਅਕੈਡਮਿਕ ਪੱਖ ਨਹੀਂ ਹੁੰਦਾ, ਉਹਦਾ ਸਰਬਪੱਖੀ ਵਿਕਾਸ, ਕਿ ਬੱਚਾ ਕਿਸੇ ਸੁਸਾਇਟੀ 'ਚ ਬੈਠਾ ਵੀ ਲੱਗੇ ਵੀ ਫਲਾਨੇ ਅਧਿਆਪਕ ਦਾ ਪੜ੍ਹਾਇਆ ਹੋਇਆ। ਇਹ ਫਲ ਫੇਰ ਸ਼ੋਭਾ ਅਧਿਆਪਕ ਨੂੰ ਹੀ ਮਿਲਦੀ ਹੈ। ਇਸ ਲਈ ਅਸੀਂ ਸਮਝਦੇ ਹਾਂ ਕਿ ਬਹੁਤ ਵਧੀਆ ਸਾਰਥਕ ਕਦਮ ਹੈ ਔਰ ਇਹ ਚੱਲਦਾ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਸ ਸੰਭਾਲ ਪ੍ਰਚਾਰ ਸੰਸਥਾ ਨੇ ਧਰਮ ਪ੍ਰਚਾਰ ਦੇ ਵਿੱਚ ਇੱਕ ਹਮੇਸ਼ਾ ਇੱਕ ਨਿਵੇਕਲੇ ਕੰਮ ਕੀਤੇ ਹਨ। ਸਾਡੇ ਚੇਅਰਮੈਨ ਸਾਹਿਬ ਸਰਦਾਰ ਸੁਰਿੰਦਰਜੀਤ ਸਿੰਘ ਜੀ ਪਾਲ ਜਦੋਂ ਕਮਿਸ਼ਨਰ ਸੀਗੇ, ਉਦੋਂ ਤੋਂ ਹੀ ਇਹ ਸਰਕਾਰੀ ਡਿਊਟੀ ਦੇ ਨਾਲ ਨਾਲ ਸਿੱਖੀ ਦੇ ਪ੍ਰਚਾਰ ਦੇ ਅਤੇ ਪਸਾਰ ਦੇ ਕੋਈ ਨਾ ਕੋਈ ਉਪਰਾਲੇ ਕਰਦੇ ਰਹਿੰਦੇ ਸੀ। ਅੱਜ ਇੱਕ ਜਿਹੜਾ ਉਪਰਾਲਾ ਹੈ ਕਿ ਸਿੱਖ ਵਿਦਿਅਕ ਸੰਸਥਾਵਾਂ ਜਿਸ ਮਿਸ਼ਨ ਲਈ ਬਣਾਈਆਂ ਗਈਆਂ ਸਨ, ਉਸ ਮਿਸ਼ਨ ਨੂੰ ਦੁਬਾਰੇ ਤੋਂ ਉਹਨਾਂ ਨੂੰ ਯਾਦ ਕਰਾਉਣਾ ਵੀ ਤੁਹਾਡਾ ਜਨਮ ਕਿਸ ਲਈ ਹੋਇਆ ਸੀ। ਸਾਡੇ ਵੱਡੇ ਵਡੇਰਿਆਂ ਨੇ ਇਹ ਸੰਸਥਾਵਾਂ ਖੜ੍ਹੀਆਂ ਕੀਤੀਆਂ ਸੀ, ਚਾਹੇ ਉਹ ਚੀਫ ਖਾਲਸਾ ਦੀਵਾਨ ਹੈ, ਚਾਹੇ ਉਹ 4S ਸੰਸਥਾ ਹੈ, ਚਾਹੇ ਉਹ ਸ਼੍ਰੋਮਣੀ ਕਮੇਟੀ ਦੇ ਸਕੂਲ ਨੇ। ਉਹਨਾਂ ਦਾ ਮੁੱਖ ਮਿਸ਼ਨ ਹੀ ਇਹੀ ਸੀ ਕਿ ਸਿੱਖ ਬੱਚੇ ਉੱਥੇ ਪੜ੍ਹਨ ਤੇ ਉਹਨਾਂ ਵਿੱਚ ਬਚਪਨ ਤੋਂ ਹੀ ਸਿੱਖੀ ਦੀ ਭਾਵਨਾ, ਉਹਨਾਂ ਦੀ ਬਾਣੀ ਅਤੇ ਬਾਣੇ ਦੇ ਧਾਰਨੀ ਬਣਾਉਣਾ, ਇਹ ਉਹਨਾਂ ਦਾ ਮਿਸ਼ਨ ਸੀ। ਪਰ ਵਿੱਚ ਵਿੱਚ ਕੁਝ ਰਾਜਨੀਤਿਕ ਕਾਰਨਾਂ ਕਰਕੇ, ਕੁਝ ਹੋਰ ਕਈ ਕਾਰਨਾਂ ਕਰਕੇ ਸਾਰੀ ਜਿਹੜੀ ਕਮਰਸ਼ੀਅਲਾਈਜ਼ ਹੋ ਗਈ ਐਜੂਕੇਸ਼ਨ, ਉਹਦੇ ਕਰਕੇ ਸਾਰੇ ਲੋਕ, ਕੋਈ ਡਾਕਟਰ, ਕੋਈ ਵਕੀਲ, ਕੋਈ IAS ਅਫਸਰ, ਕੋਈ PCS, ਕੋਈ ਇੰਜੀਨੀਅਰ ਬਣ ਕੇ ਸਿਰਫ ਕਮਾਈ ਵਾਲੇ ਪਾਸੇ ਲੱਗ ਗਏ ਤੇ ਜਿਹੜਾ ਧਰਮ ਕਰਮ ਵਾਲਾ ਵਿਸ਼ਾ ਸੀ, ਜਿਹੜਾ ਸਿੱਖੀ ਸਿਧਾਂਤ ਵਾਲਾ ਵਿਸ਼ਾ ਸੀ, ਉਹ ਪਿੱਛੇ ਰਹਿ ਗਿਆ। ਅਸੀਂ ਅੱਜ ਇਸ ਵਰਕਸ਼ਾਪ ਰਾਹੀਂ ਇਹ ਮੈਸੇਜ ਦੇ ਰਹੇ ਹਾਂ ਕਿ ਸਿੱਖ ਵਿਦਿਅਕ ਸੰਸਥਾਵਾਂ ਦੇ ਰਾਹੀਂ ਬੱਚੇ ਦੀ ਜਿਹੜੀ ਕਰੈਕਟਰ ਬਿਲਡਿੰਗ ਹੈ, ਉਹ ਐਜ ਏ ਵਧੀਆ ਸਿੱਖ, ਐਜ ਏ ਵਧੀਆ ਇਨਸਾਨ ਕਿਵੇਂ ਕਰ ਸਕਦੇ ਹੋ, ਉਹਦੇ ਵਿੱਚ ਤੁਹਾਡਾ ਯੋਗਦਾਨ ਕੀ ਹੋਵੇ ਤੇ ਤੁਸੀਂ ਉਸ ਵਿੱਚ ਕੀ ਹਿੱਸਾ ਪਾ ਸਕਦੇ ਹੋ। ਇਹ ਅੱਜ ਦਾ ਮਿਸ਼ਨ ਸੀ, ਜੋ ਕਿ ਅਸੀਂ ਸਮਝਦੇ ਹਾਂ ਬੜੇ ਵਧੀਆ ਤਰੀਕੇ ਨਾਲ, ਬੜੇ ਵਧੀਆ ਬੁਲਾਰੇ ਸਾਡੇ ਕੋਲ, ਬੜੇ ਵਧੀਆ ਬੁੱਧੀਜੀਵੀ ਲੋਕਾਂ ਨੇ ਆ ਕੇ ਵਿਚਾਰ ਦਿੱਤੇ ਔਰ ਉਹ ਅੱਜ ਇੱਕ ਮੀਲ ਪੱਥਰ ਸਾਬਤ ਹੋਏਗਾ। ਅੱਜ ਤੋਂ ਬਾਅਦ ਇੱਕ ਨਵੀਂ ਇੱਕ ਸੋਚ ਸਕੂਲਾਂ 'ਚ ਜਾਏਗੀ, ਸਕੂਲਾਂ, ਸਿੱਖ ਐਜੂਕੇਸ਼ਨ ਅਦਾਰੇ 'ਚ ਜਾਏਗੀ ਔਰ ਜਿਹੜੇ ਸਾਰੇ ਸਾਡੇ ਆਗੂ ਸਾਹਿਬਾਨ ਨੇ, ਉਹ ਇਸ ਗੱਲ ਦਾ, ਇਹਦਾ ਲਾਹਾ ਜ਼ਰੂਰ ਲੈਣਗੇ।